ਸਤਿ ਸ਼੍ਰੀ ਅਕਾਲ ਜੀ। ਕਮਲ, ਗੁੱਡੀ ਆ ਰਹੀ ਆ, ਐਤਕੀ ਤੂੰ ਪੇਕੇ ਨਾ ਜਾਈਂ, ਉਹਨੂੰ 7ਵਾਂ ਮਹੀਨਾ ਲੱਗ ਗਿਆ ਆ, ਉਹ ਹੁਣ ਡਿਲੀਵਰੀ ਤੋਂ ਬਾਅਦ ਹੀ ਇੱਥੋਂ ਜਾਊਗੀ। ਕਮਲ ਦੀ ਸੱਸ ਨੇ ਕਮਲ ਨੂੰ ਕਿਹਾ। ਇਹ ਸੁਣ ਕੇ ਕਮਲ ਦੇ ਹੱਥ ਕੰਮ ਕਰਦੇ ਕਰਦੇ ਰੁਕ ਗਏ। ਗੁੱਡੀ ਦਾ ਨਾਂ ਸੁਣਦੇ ਹੀ ਵੈਸੇ ਵੀ ਉਹਦਾ ਮਨ ਕਸੈਲਾ ਜਿਹਾ ਹੋ ਜਾਂਦਾ ਸੀ ਤੇ ਹੁਣ 3-4 ਮਹੀਨੇ ਇੱਥੇ ਰਹਿਣ ਆ ਰਹੀ ਆ, ਉਹ ਵੀ ਡਿਲੀਵਰੀ ਦੇ ਲਈ। ਆਖਿਰ ਕੀ ਸੋਚ ਕੇ ਇੱਥੇ ਆ ਰਹੀ ਆ ਕਿ ਉਹਦੀ ਭਾਬੀ ਉਹਦੀ ਸੇਵਾ ਕਰੂਗੀ, ਕਿਉਂਕਿ ਉਹਦੀ ਮਾਂ ਕੋਲੋਂ ਤਾਂ ਕੋਈ ਕੰਮ ਹੁੰਦਾ ਨਹੀਂ ਸੀ। ਕਮਲ ਦੇ ਮੂੰਹ ਤੇ ਬਦਲਦੇ ਹੋਏ ਭਾਵਾਂ ਨੂੰ ਵੇਖ ਕੇ ਉਹਦੀ ਸੱਸ ਨੇ ਕਿਹਾ, ਕਮਲ, ਮੈਂ ਮੰਨਦੀ ਹਾਂ ਕਿ ਤੇਰਾ ਗੁੱਡੀ ਵੱਲੋਂ ਮਨ ਖੱਟਾ ਹੋਇਆ ਆ, ਪਰ ਉਹ ਇਸ ਘਰ ਦੀ ਧੀ ਆ, ਇੱਥੇ ਨਹੀਂ ਆਊਗੀ ਤਾਂ ਕਿੱਥੇ ਜਾਊਗੀ? ਇਸ ਤੋਂ ਪਹਿਲਾਂ ਕਿ ਕਮਲ ਕੁਝ ਕਹਿੰਦੀ, ਉਹਦੀ ਨਿੱਕੀ ਜਿਹੀ ਕੁੜੀ ਜੋਤ ਰੋ ਪਈ। ਇਸ ਲਈ ਉਹ ਉਹਨੂੰ ਸੰਭਾਲਣ ਦੇ ਲਈ ਆਪਣੇ ਕਮਰੇ ਵਿੱਚ ਆ ਗਈ ਤੇ ਆਪਣੀ 1 ਸਾਲ ਦੀ ਕੁੜੀ ਜੋਤ ਨੂੰ ਗੋਦ ਵਿੱਚ ਲੈ ਕੇ ਚੁੱਪ ਕਰਾਉਣ ਲੱਗੀ। ਉਦੋਂ ਹੀ ਉਹਦਾ ਘਰ ਵਾਲਾ ਗੁਰਭੇਜ ਨਹਾ ਕੇ ਬਾਥਰੂਮ ਵਿੱਚੋਂ ਨਿਕਲ ਕੇ ਬਾਹਰ ਆਇਆ। ਕਮਲ, ਤੂੰ ਆ ਗਈ? ਮੈਨੂੰ ਤਾਂ ਲੱਗਾ ਕਿ ਜੋਤ ਕੱਲੀ ਆ, ਇਸੇ ਲਈ ਫਟਾਫਟ ਨਹਾ ਕੇ ਨਿਕਲਿਆ ਆ। ਗੁਰਭੇਜ ਦੀ ਇਸ ਗੱਲ ਤੇ ਕਮਲ ਨੇ ਕੋਈ ਜਵਾਬ ਨਹੀਂ ਦਿੱਤਾ। ਉਹਨੂੰ ਇਸ ਤਰ੍ਹਾਂ ਚੁੱਪ ਵੇਖ ਕੇ ਗੁਰਭੇਜ ਨੇ ਪੁੱਛਿਆ, ਕੀ ਹੋਇਆ, ਤੂੰ ਇੰਨੀ ਚੁੱਪ-ਚੁੱਪ ਕਿਉਂ ਆ? ਗੁਰਭੇਜ, ਤੈਨੂੰ ਮੰਮੀ ਨੇ ਦੱਸਿਆ ਨਹੀਂ ਕਿ ਗੁੱਡੀ ਆ ਰਹੀ ਆ, ਉਹ ਵੀ ਆਪਣੀ ਡਿਲੀਵਰੀ ਦੇ ਲਈ? ਕਮਲ ਦੇ ਮੂੰਹ ਤੋਂ ਇਹ ਸੁਣ ਕੇ ਗੁਰਭੇਜ ਦੇ ਹੱਥ ਵੀ ਉੱਥੇ ਹੀ ਰੁਕ ਗਏ। ਹਾਂ, ਕੱਲ ਮੰਮੀ ਕਹਿ ਤਾਂ ਰਹੀ ਸੀ ਕਿ ਗੁੱਡੀ ਦਾ 7ਵਾਂ ਮਹੀਨਾ ਚੱਲ ਰਿਹਾ ਆ, ਇਸੇ ਲਈ ਉਹ ਡਿਲੀਵਰੀ ਦੇ ਲਈ ਆਊਗੀ। ਤੈਨੂੰ ਲੱਗਦਾ ਆ ਮੈਂ ਉਹਦਾ ਧਿਆਨ ਰੱਖ ਸਕੂੰਗੀ? ਮੇਰੇ ਕੋਲੋਂ ਉਹਦੀ ਸੇਵਾ ਹੋਊਗੀ? ਮੇਰੇ ਮਨ ਵਿੱਚ ਗੁੱਡੀ ਦੇ ਲਈ ਭੋਰਾ ਵੀ ਜਗ੍ਹਾ ਨਹੀਂ ਆ। ਕਿਵੇਂ ਕਰੂੰਗੀ ਮੈਂ ਇਹ ਸਾਰਾ ਕੁਝ? ਕਮਲ ਇੱਕ ਹੀ ਸਾਹ ਵਿੱਚ ਇਹ ਸਾਰਾ ਕੁਝ ਬੋਲ ਗਈ। ਹਾਂ, ਜਾਣਦਾ ਆ ਕਿ ਤੂੰ ਇਹ ਸਾਰਾ ਕੁਝ ਨਹੀਂ ਕਰ ਪਾਏਂਗੀ। ਹਾਂ, ਮੈਂ ਬਿਲਕੁਲ ਵੀ ਨਹੀਂ ਕਰ ਪਾਉਂਗੀ ਤੇ ਨਾ ਹੀ ਮੈਂ ਤੈਨੂੰ ਇੰਨਾ ਵੱਡਾ ਦਿਲ ਰੱਖਣ ਦੇ ਲਈ ਕੋਈ ਉਮੀਦ ਰੱਖਦਾ ਆ। ਇਸ ਲਈ ਮੰਮੀ ਨੂੰ ਕਹਿ ਦਿੱਤਾ ਆ ਕਿ ਇੱਕ ਨੌਕਰਾਣੀ ਰੱਖ ਲਓ। ਫਿਰ ਵੀ ਜਿਵੇਂ ਦੀ ਵੀ ਆ, ਭੈਣ ਆ ਮੇਰੀ, ਉਹਨੂੰ ਇੱਥੇ ਆਉਣ ਤੋਂ ਰੋਕ ਤਾਂ ਨਹੀਂ ਸਕਦਾ। ਮੰਮੀ ਦਾ ਦਿਲ ਦੁਖਾਉਣ ਦਾ ਕੀ ਫਾਇਦਾ, ਉਹਨਾਂ ਨੇ ਤਾਂ ਕੁਝ ਗਲਤ ਨਹੀਂ ਕੀਤਾ ਸੀ। ਗੁਰਭੇਜ ਨੇ ਸਮਝਾਇਆ ਤਾਂ ਕਮਲ ਨੇ ਕਿਹਾ, ਮੈਂ ਉਹਦੇ ਇੱਥੇ ਆਉਣ ਤੋਂ ਮਨਾ ਨਹੀਂ ਕਰਦੀ, ਪਰ ਯਾਦ ਰਹੇ ਮੈਂ ਉਹਦਾ ਕੋਈ ਕੰਮ ਵੀ ਨਹੀਂ ਕਰੂੰਗੀ। ਮੇਰੇ ਕੋਲੋਂ ਇਹ ਹੋਵੇਗਾ ਵੀ ਨਹੀਂ। ਕੱਲ ਨੂੰ ਰੱਬ ਨਾ ਕਰੇ ਜੇ ਕੁਝ ਗਲਤ ਹੋ ਗਿਆ ਤਾਂ ਉਹ ਉਹਦਾ ਇਲਜ਼ਾਮ ਵੀ ਮੇਰੇ ਤੇ ਲਗਾ ਦੂਗੀ।
ਮੈਂ ਸਮਝ ਸਕਦਾ ਆਂ, ਪਰ ਕਮਲ ਤੂੰ ਪਰੇਸ਼ਾਨ ਨਾ ਹੋ। ਤੂੰ ਬਸ ਜੋਤ ਨੂੰ ਸੰਭਾਲ ਤੇ ਘਰ ਦੇ ਥੋੜੇ ਬਹੁਤ ਕੰਮ ਸੰਭਾਲ ਲਈਂ। ਉਹਨੂੰ ਮੰਮੀ ਤੇ ਨੌਕਰਾਣੀ ਆਪੇ ਸੰਭਾਲ ਲੈਣਗੀਆਂ। ਗੁਰਭੇਜ ਨੇ ਇਹ ਕਹਿ ਕੇ ਗੱਲ ਨੂੰ ਉੱਥੇ ਹੀ ਖਤਮ ਕਰ ਦਿੱਤਾ। ਇੱਧਰ ਜੋਤ ਨੂੰ ਸੰਭਾਲਦੇ ਹੋਏ ਕਮਲ ਨੂੰ ਆਪਣੇ ਪੁਰਾਣੇ ਦਿਨ ਯਾਦ ਆ ਗਏ। ਗੁੱਡੀ ਸ਼ੁਰੂ ਤੋਂ ਹੀ ਨੱਕ ਚੜੀ ਜਿਹੀ ਸੀ, ਨਾ ਹੀ ਖੁਦ ਕੋਈ ਮਦਦ ਕਰਦੀ ਸੀ ਤੇ ਨਾ ਹੀ ਮੰਮੀ ਨੂੰ ਕਮਲ ਦੀ ਕੋਈ ਮਦਦ ਕਰਨ ਦਿੰਦੀ ਸੀ। ਉਹਦੇ ਅਨੁਸਾਰ ਤਾਂ ਹਰ ਕੰਮ ਬਹੂ ਦਾ ਹੀ ਹੁੰਦਾ ਆ। ਬਦਤਮੀਜ਼ ਇੰਨੀ ਸੀ ਕਿ ਕਿਸੇ ਦੇ ਵੀ ਸਾਹਮਣੇ ਕੁਝ ਵੀ ਕਹਿ ਦਿੰਦੀ ਸੀ। ਮੰਮੀ ਜੀ ਤੇ ਗੁਰਭੇਜ ਉਹਨੂੰ ਬਹੁਤ ਝਿੜਕਦੇ ਸੀ, ਪਰ ਉਹ ਨਹੀਂ ਸੁਧਰਦੀ ਸੀ। ਉਲਟਾ ਉਹ ਉਹਨਾਂ ਨਾਲ ਹੀ ਲੜ ਪੈਂਦੀ ਸੀ ਕਿ ਮੈਂ ਉਹਨੂੰ ਜਾਣਬੁੱਝ ਕੇ ਝਿੜਕਾਂ ਪਵਾਉਂਦੀ ਹਾਂ। ਜਦੋਂ ਮੈਂ ਪ੍ਰੈਗਨੈਂਟ ਹੋਈ ਉਦੋਂ ਵੀ ਗੁੱਡੀ ਨੇ ਉਹਨੂੰ ਪਰੇਸ਼ਾਨ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ ਸੀ। ਗੁਰਭੇਜ ਉਹਦੇ ਲਈ ਕੁਝ ਵੀ ਖਾਣ ਪੀਣ ਦੀ ਚੀਜ਼ ਲੈ ਕੇ ਆਉਂਦਾ ਤਾਂ ਗੁੱਡੀ ਪਹਿਲਾਂ ਹੀ ਉਸ ਉੱਤੇ ਆਪਣਾ ਹੱਕ ਜਮਾ ਲੈਂਦੀ ਸੀ। ਕਈ ਵਾਰ ਤਾਂ ਉਹਦੇ ਕਮਰੇ ਵਿੱਚ ਪਈਆਂ ਹੋਈਆਂ ਖਾਣ ਪੀਣ ਵਾਲੀਆਂ ਚੀਜ਼ਾਂ ਚੁੱਕ ਕੇ ਲੈ ਜਾਂਦੀ ਸੀ। ਕਮਲ ਦੀ ਸੱਸ ਉਹਨੂੰ ਬਹੁਤ ਝਿੜਕਦੀ ਸੀ, ਪਰ ਉਹ ਸੀ ਕਿ ਸੁਧਰਨ ਦਾ ਨਾਂ ਹੀ ਨਹੀਂ ਲੈਂਦੀ ਸੀ। ਮਾਂ ਕਹਿੰਦੀ ਹੁੰਦੀ ਸੀ ਕਿ ਮੈਂ ਇਸ ਨਲਾਇਕ ਕੁੜੀ ਦਾ ਕੀ ਕਰਾਂ, ਇਹਦੇ ਪਿਓ ਤੇ ਦਾਦੀ ਨੇ ਇਹਦੀ ਹਰ ਜਿੱਦ ਪੂਰੀ ਕਰਕੇ ਇਹਨੂੰ ਇਹੋ ਜਿਹੀ ਕਰ ਦਿੱਤਾ ਆ। ਕਿੰਨਾ ਮਨਾ ਕਰਦੀ ਸੀ ਮੈਂ ਉਹਨਾਂ ਨੂੰ, ਤਾਂ ਮੇਰੇ ਨਾਲ ਹੀ ਲੜਨ ਨੂੰ ਤਿਆਰ ਹੋ ਜਾਂਦੇ ਸੀ, ਸਾਡੀ ਕੁੜੀ ਨੂੰ ਕੁਝ ਨਾ ਕਹੀਂ। ਪਰ ਹੁਣ ਉਹ ਦੋਵੇਂ ਤਾਂ ਚਲੇ ਗਏ ਤੇ ਇਹਨੂੰ ਵਿਗਾੜ ਕੇ ਮੇਰੇ ਮੱਥੇ ਮੜ੍ਹ ਗਏ। ਜਦੋਂ ਕਮਲ ਨੂੰ 7ਵਾਂ ਮਹੀਨਾ ਲੱਗਾ ਸੀ ਤਾਂ ਉਦੋਂ ਉਹਨਾਂ ਦਿਨਾਂ ਵਿੱਚ ਕਮਲ ਦੀ ਸੱਸ ਦੇ ਵੱਡੇ ਭਰਾ ਦੀ ਮੌਤ ਹੋ ਗਈ ਸੀ। ਹੁਣ ਇਹੋ ਜਿਹੇ ਟਾਈਮ ਤੇ ਕਮਲ ਦੀ ਸੱਸ ਤੇ ਗੁਰਭੇਜ ਨੂੰ ਉੱਥੇ ਜਾਣਾ ਸੀ, ਪਰ ਕਮਲ ਦੀ ਸੱਸ ਜਾਣ ਤੋਂ ਪਹਿਲਾਂ ਗੁੱਡੀ ਨੂੰ ਚੰਗੀ ਤਰ੍ਹਾਂ ਸਮਝਾ ਕੇ ਗਈ ਸੀ ਕਿ ਕਮਲ ਨੂੰ ਕੋਈ ਵੀ ਲੋੜ ਹੋਵੇ ਤਾਂ ਸੰਭਾਲ ਲਈਂ, ਨਨਾਣ ਦੇ ਨਾਤੇ ਨਾ ਸਹੀ ਇਨਸਾਨੀਅਤ ਦੇ ਨਾਤੇ ਹੀ ਸੰਭਾਲ ਲਵੀਂ। ਕਮਲ ਦੀ ਸੱਸ ਨੇ ਉੱਥੇ 2 ਦਿਨ ਰੁਕਣਾ ਸੀ, ਇਸ ਲਈ ਗੁੱਡੀ ਨੂੰ ਸਖਤ ਹਿਦਾਇਤ ਦੇ ਕੇ ਗਈ ਸੀ ਕਿ ਉਹ 2 ਦਿਨ ਕਿਤੇ ਨਾ ਜਾਵੇ, ਘਰ ਹੀ ਕਮਲ ਦੇ ਕੋਲ ਰਹੇ। ਪਰ ਗੁੱਡੀ ਤਾਂ ਆਪਣੇ ਕਮਰੇ ਵਿੱਚ ਹੀ ਮਸਤ ਰਹਿੰਦੀ, ਉਹਨੂੰ ਕਮਲ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਸਿਰਫ ਰੋਟੀ ਲੈਣ ਦੇ ਲਈ ਹੀ ਬਾਹਰ ਆਉਂਦੀ ਜਾਂ ਫਿਰ ਆਪਣੇ ਜੂਠੇ ਭਾਂਡੇ ਰੱਖਣ ਦੇ ਲਈ। ਕਮਲ ਜੇ ਉਹਦੇ ਕੋਲ ਉਹਦੇ ਕਮਰੇ ਵਿੱਚ ਜਾਂਦੀ ਤਾਂ ਉਹ ਚਿੜ ਜਾਂਦੀ ਤੇ ਲੜ ਕੇ ਉਹਨੂੰ ਆਪਣੇ ਕਮਰੇ ਤੋਂ ਬਾਹਰ ਕੱਢ ਦਿੰਦੀ ਤੇ ਅੰਦਰੋਂ ਦਰਵਾਜ਼ਾ ਬੰਦ ਕਰ ਲੈਂਦੀ। ਦੂਸਰੇ ਦਿਨ ਕਮਲ ਸਵੇਰ ਤੋਂ ਹੀ ਕੁਝ ਪਰੇਸ਼ਾਨ ਜਿਹੀ ਸੀ। ਉਹਨੇ 2-3 ਵਾਰ ਗੁੱਡੀ ਨੂੰ ਕਿਹਾ ਤਾਂ ਗੁੱਡੀ ਨੇ ਕਿਹਾ, ਅੱਜ ਅੱਜ ਦੀ ਹੀ ਤਾਂ ਗੱਲ ਆ, ਕੱਲ ਵੀਰਾ ਆ ਜਾਊਗਾ ਤਾਂ ਉਹਦੇ ਨਾਲ ਹਸਪਤਾਲ ਚਲੀ ਜਾਵੀਂ।
ਅੱਜ ਜਿਵੇਂ ਵੀ ਹੋ ਸਕੇ ਸਹਿਣ ਕਰ ਲਾ, ਮੈਂ ਨਹੀਂ ਕਿਤੇ ਜਾਣਾ। ਇਹ ਕਹਿ ਕੇ ਕਮਲ ਦੇ ਮੂੰਹ ਤੇ ਹੀ ਉਹਨੇ ਆਪਣੇ ਕਮਰੇ ਦਾ ਬੂਹਾ ਬੰਦ ਕਰ ਲਿਆ। ਕੁਝ ਟਾਈਮ ਬਾਅਦ ਕਮਲ ਨੂੰ ਬਲੀਡਿੰਗ ਵੀ ਸ਼ੁਰੂ ਹੋ ਗਈ। ਉਹਨੇ ਗੁੱਡੀ ਨੂੰ ਫੇਰ ਕਿਹਾ, ਪਰ ਗੁੱਡੀ ਨੇ ਨਾ ਤਾਂ ਦਰਵਾਜ਼ਾ ਖੋਲ੍ਹਿਆ ਤੇ ਨਾ ਹੀ ਕੋਈ ਗੱਲ ਸੁਣੀ। ਆਖਿਰ ਥੱਕ ਹਾਰ ਕੇ ਕਮਲ ਨੇ ਗੁਰਭੇਜ ਨੂੰ ਫੋਨ ਕੀਤਾ ਤੇ ਆਪਣੀ ਹਾਲਤ ਦੱਸੀ। ਇਹ ਸੁਣ ਕੇ ਗੁਰਭੇਜ ਨੇ ਆਪਣੇ ਦੋਸਤ ਨੂੰ ਫੋਨ ਕੀਤਾ ਤੇ ਗੁਰਭੇਜ ਨੇ ਉਹਦੀ ਘਰਵਾਲੀ ਦੇ ਨਾਲ ਉਹਨੂੰ ਆਪਣੇ ਘਰ ਭੇਜ ਦਿੱਤਾ। ਜਦੋਂ ਤੱਕ ਦੋਸਤ ਤੇ ਉਹਦੀ ਘਰਵਾਲੀ ਘਰ ਪਹੁੰਚੇ, ਉਦੋਂ ਤੱਕ ਕਮਲ ਦੀ ਹਾਲਤ ਜ਼ਿਆਦਾ ਹੀ ਖਰਾਬ ਹੋ ਚੁੱਕੀ ਸੀ। ਜਿਵੇਂ ਤਿਵੇਂ ਉਹ ਉਹਨੂੰ ਹਸਪਤਾਲ ਲੈ ਕੇ ਗਏ, ਪਰ ਜਦੋਂ ਹਸਪਤਾਲ ਪਹੁੰਚੇ ਤਾਂ ਪਤਾ ਲੱਗਿਆ ਕਿ ਬੱਚਾ ਤਾਂ ਕਾਫੀ ਦੇਰ ਪਹਿਲਾਂ ਹੀ ਅੰਦਰ ਹੀ ਖਤਮ ਹੋ ਚੁੱਕਿਆ ਆ ਤੇ ਇਸ ਕਾਰਨ ਨਾਲ ਬੱਚੇਦਾਨੀ ਵਿੱਚ ਇਨਫੈਕਸ਼ਨ ਹੋ ਗਈ ਸੀ, ਤਾਂ ਬੱਚੇਦਾਨੀ ਵੀ ਕੱਢਣੀ ਪੈ ਗਈ। ਕਮਲ ਸਦਮੇ ਨੂੰ ਝੱਲ ਨਹੀਂ ਪਾਈ ਤੇ ਉਹਦੇ ਦਿਲ ਵਿੱਚ ਗੁੱਡੀ ਦੇ ਲਈ ਨਫ਼ਰਤ ਭਰ ਗਈ। ਇਸ ਲਈ ਜਦੋਂ ਗੁੱਡੀ ਦਾ ਵਿਆਹ ਹੋਇਆ, ਉਦੋਂ ਵੀ ਉਹਨੇ ਕੋਈ ਬਹੁਤੀ ਖੁਸ਼ੀ ਨਹੀਂ ਦਿਖਾਈ। ਪਰ ਉਹਦੀ ਹਾਲਤ ਵੇਖ ਕੇ ਕਮਲ ਦੀ ਸੱਸ ਤੇ ਗੁਰਭੇਜ ਨੇ ਮਿਲ ਕੇ ਇਹ ਫੈਸਲਾ ਲਿਆ ਕਿ ਉਹ ਇੱਕ ਬੱਚਾ ਗੋਦ ਲੈ ਲੈਣਗੇ। ਇਸ ਲਈ 7 ਮਹੀਨੇ ਪਹਿਲਾਂ ਹੀ ਉਹਨਾਂ ਨੇ ਜੋਤ ਨੂੰ ਗੋਦ ਲਿਆ ਸੀ। ਆਖਿਰ ਜੋਤ ਨੂੰ ਗੋਦ ਲੈਣ ਦੇ ਬਾਅਦ ਕਮਲ ਦੀ ਹਾਲਤ ਵਿੱਚ ਕੁਝ ਸੁਧਾਰ ਹੋਇਆ, ਪਰ ਗੁੱਡੀ ਦੇ ਲਈ ਨਫ਼ਰਤ ਮਨ ਵਿੱਚੋਂ ਨਹੀਂ ਗਈ। ਆਖਿਰ 2 ਦਿਨ ਬਾਅਦ ਗੁੱਡੀ ਵੀ ਇੱਥੇ ਆ ਗਈ। ਕਮਲ ਨਾ ਉਹਦੇ ਨਾਲ ਗੱਲ ਕਰਦੀ ਤੇ ਨਾ ਹੀ ਉਹਦਾ ਕੋਈ ਕੰਮ ਕਰਦੀ। ਇਹਦੇ ਲਈ ਕਮਲ ਦੀ ਸੱਸ ਤੇ ਗੁਰਭੇਜ ਉਹਨੂੰ ਕੁਝ ਕਹਿੰਦੇ ਨਾ। ਆਖਿਰ ਇੱਕ ਦਿਨ ਗੁੱਡੀ ਚਿੜ ਗਈ ਕਿ ਮੇਰਾ ਕੰਮ ਤਾਂ ਜਾਂ ਮੇਰੀ ਮਾਂ ਕਰਦੀ ਆ ਜਾਂ ਫਿਰ ਨੌਕਰਾਣੀ। ਉਦੋਂ ਕਮਲ ਦੀ ਸੱਸ ਨੇ ਉਹਨੂੰ ਸਾਫ਼-ਸਾਫ਼ ਕਹਿ ਦਿੱਤਾ ਕਿ ਪੁੱਤ, ਜਦੋਂ ਤੱਕ ਮੈਂ ਆ ਬਸ ਉਦੋਂ ਤੱਕ ਹੀ ਤੇਰਾ ਪੇਕਾ ਆ, ਇਹਦੇ ਬਾਅਦ ਉਮੀਦ ਨਾ ਰੱਖੀਂ, ਕਿਉਂਕਿ ਤੂੰ ਆਪਣਾ ਪੇਕਾ ਖੁਦ ਹੀ ਖਤਮ ਕਰ ਲਿਆ ਆ। ਤੂੰ ਕਦੀ ਭਾਬੀ ਦੇ ਲਈ ਕੁਝ ਕੀਤਾ ਆ ਜਿਹੜਾ ਉਹ ਤੈਨੂੰ ਆਪਣਾ ਮੰਨੇ? ਉਲਟਾ ਜੋ ਸੀ ਤੂੰ ਤਾਂ ਉਹ ਵੀ ਵਿਗਾੜ ਦਿੱਤਾ। ਆਖਿਰ ਗੁੱਡੀ ਆਪਣੀ ਮਾਂ ਦੀ ਇਹ ਗੱਲ ਸੁਣ ਕੇ ਅੱਗੇ ਕੁਝ ਨਹੀਂ ਕਹਿ ਸਕੀ। ਸਮਝ ਗਈ ਕਿ ਮਾਂ ਦੇ ਬਾਅਦ ਉਹਨੂੰ ਕੋਈ ਵੀ ਝੱਲਣ ਵਾਲਾ ਨਹੀਂ ਆ। ਉਹਨੂੰ ਨਨਾਣ ਹੋਣ ਦਾ ਇੰਨਾ ਘਮੰਡ ਸੀ ਕਿ ਉਹਨੇ ਕਦੀ ਵੀ ਇਹਦੇ ਲਈ ਮਾਫੀ ਵੀ ਨਹੀਂ ਮੰਗੀ। ਸੋ ਦੋਸਤੋ, ਕਹਿੰਦੇ ਆ ਕਿ ਮਾਂ ਪਿਓ ਤੋਂ ਬਾਅਦ ਭਰਾ ਭਰਜਾਈਆਂ ਦੇ ਨਾਲ ਹੀ ਪੇਕਾ ਘਰ ਹੁੰਦਾ ਆ। ਸੋ ਸਾਨੂੰ ਮਾਂ ਪਿਓ ਨੂੰ ਆਪਣੀ ਜਗ੍ਹਾ ਰੱਖਣਾ ਚਾਹੀਦਾ ਆ ਤੇ ਭਰਾ ਭਰਜਾਈਆਂ ਨੂੰ ਆਪਣੀ ਜਗ੍ਹਾ, ਤਾਂ ਜੋ ਸਾਰੀ ਉਮਰ ਸਾਡਾ ਪੇਕਾ ਘਰ ਬਣਿਆ ਰਹੇ।
ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।